ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ। ਜਿਸਨੋ ਕਰਮ ਪਰਾਪਤ ਹੋਵੈ, ਸੋ ਜਨ ਨਿਰਮਲ ਥੀਵੈ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਬਿਰਲੇ ਜਾਤੇ। ਬਿਲਾਵਲ ਮਹੱਲਾ ਪੰਜਵਾਂ। ਭੈ ਤੈ ਉਪਜੈ ਭਗਤ ਪ੍ਰਭ, ਅੰਤਰ ਹੋਏ ਸ਼ਾਂਤ। ਨਾਮ ਜਪਤ ਗੋਬਿੰਦ ਕਾ, ਬਿਨਸੈ ਭਰਮ ਭਰਾਂਤ। ਭੈ ਤੇ ਉਪਜੈ ਭਗਤ ਪ੍ਰਭ, ਅੰਤਰ ਹੋਏ ਸ਼ਾਂਤ। ਨਾਮ ਜਪਤ ਗੋਬਿੰਦ ਕਾ, ਬਿਨਸੈ ਭਰਮ ਭਰਾਂਤ। ਗੁਰ ਪੂਰਾ ਜਿਸ ਭੇਟਿਆ, ਤਾਂ ਕੈ ਸੁਖ ਪਰਵੇਸ। ਮਨ ਕੀ ਮਤ ਤਿਆਗੀਐ, ਸੁਣੀਐ ਉਪਦੇਸ। ਰਹਾਉ। ਸਿਮਰਤ ਸਿਮਰਤ ਸਿਮਰਿਐ, ਸੋ ਪ੍ਰਭ ਸੋ ਪੁਰਖ ਦਾਤਾਰ। ਮਨ ਤੇ ਕਬਹੁ ਨਾ ਬਿਸਰੈ, ਸੋ ਪੁਰਖ ਅਪਾਰ। ਚਰਨ ਕਮਲ ਸਿਉ ਰੰਗ ਲੱਗਾ, ਅਚਰਜ ਗੁਰਦੇਵ।
ਜਾ ਕਉ ਕਿਰਪਾ ਕਰੋ ਪ੍ਰਭ, ਤਾ ਕਉ ਲਾਵਹੁ ਸੇਵ। ਚਰਨ ਕਮਲ ਸਿਉ ਰੰਗ ਲੱਗਾ, ਅਚਰਜ ਗੁਰਦੇਵ। ਜਾ ਕਉ ਕਿਰਪਾ ਕਰੋ ਪ੍ਰਭ, ਤਾ ਕਉ ਲਾਵਹੁ ਸੇਵ। ਨਿਧ ਨਿਧਾਨ ਅੰਮ੍ਰਿਤ ਪੀਆ, ਮਨ ਤਨ ਆਨੰਦ। ਨਾਨਕ ਕਬਹੁ ਨਾ ਬਿਸਰੈ ਪ੍ਰਭ ਪਰਮਾਨੰਦ। ਨਿਧ ਨਿਧਾਨ ਅੰਮ੍ਰਿਤ ਪੀਆ, ਮਨ ਤਨ ਆਨੰਦ। ਨਾਨਕ ਕਬਹੁ ਨਾ ਬਿਸਰੈ ਪ੍ਰਭ ਪਰਮਾਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।